ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦੀ ਆ ਇਸ ਪਿੰਡ ਨੂੰ। ਤੇ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ ਤੇ ਅੱਜ ਦੋਸਤੋ ਬਹੁਤ ਚੰਗੀ ਪੰਜਾਬ ਵਾਲੀ ਜਰਸੀ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ ਤੇ ਹਵਾਨੇ ਦੀ ਤਿਆਰੀ ਵੀ ਦੋਸਤੋ ਬਹੁਤ ਸੋਹਣੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਲਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ।
ਇੱਕ ਵਾਰੀ ਨਾਂ ਦੱਸਿਓ ਭਰਾ।
ਮੇਰਾ ਨਾਮ ਜਗਮੀਤ ਸਿੰਘ ਜੀ, ਪਿੰਡ ਵੜਿੰਗ ਜੀ।
ਜਗਮੀਤ ਸਿੰਘ, ਪਿੰਡ ਵੜਿੰਗ। ਤੇ ਨੰਬਰ ਵੀ ਦੱਸ ਦੀ ਭਰਾ।
ਹਾਂਜੀ, ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਦੁਬਾਰੇ ਫੇਰ ਦੱਸ ਦੀ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਠੀਕ ਆ, ਤੇ ਅੱਜ ਇੱਕ ਜਰਸੀ ਆ ਬਾਈ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ। ਚੰਗੇ ਦੁੱਧ ਵਾਲੇ ਦੇ ਫੋਨ ਆਉਂਦੇ ਸੀ ਵੀਡੀਓ ਤੇ ਜੀ, ਚੰਗੀ ਪੰਜਾਬ ਵਾਲੀ ਜਰਸੀ ਚਾਹੀਦੀ ਆ, ਆ ਲਿਆਂਦੀ ਹੈ ਜੀ।
ਠੀਕ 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 ਆ। ਲਓ ਵੀ ਸੱਜਣੋ, ਸੋਹਣੀ ਪੰਜਾਬ ਵਾਲੀ ਜਰਸੀ ਆ। ਕਿੰਨੇ ਦਿਨ ਲੈ ਜੂ ਬਾਈ?
ਦਸ ਦਿਨ ਜੇ ਸਹੀ ਸੂਣ ਚ ਬਾਕੀ ਪਏ ਆ ਜੀ। ਸੀਲ ਠੰਡੀ ਤੇ ਬਹੁਤ ਚੰਗੀ ਹੈ, ਦੋਵੇਂ ਪਾਸੇ ਜਿਵੇਂ ਮਰਜ਼ੀ ਬਹਿ ਕੇ ਚੋਈ ਚਲੋ ਜੀ।
ਲਓ ਵੀ ਸੱਜਣੋ, ਸੀਲ ਠੰਡੀ ਦੋਸਤੋ ਵੇਖ ਸਕਦੇ ਆ,
ਨਾੜਾ ਨੂੜਾ ਬਹਾਨੇ ਤੇ ਵਧੀਆ, ਥਣ ਬਹੁਤ ਚੰਗਾ ਲੱਗਿਆ। ਇਹ ਜਿਹਾ ਜਰਸੀ ਦੇ ਥਣ ਕਿਸੇ ਦੇ ਹੀ ਮਿਲਦੇ
ਵੇਖ ਸਕਦੇ ਆ ਬਹੁਤ ਦੋਸਤੋ, ਮੋਟੀਆਂ ਰੱਸੇ ਵਾਂਗੂ ਮੋਟੀਆਂ ਨਾੜਾਂ ਹਵਾਨੇ ਦੇ ਉੱਤੇ ਵੇਖ ਸਕਦੇ ਆ।
ਆ। ਜਿਹੜਾ ਸਹੀ ਦਸ ਦਿਨਾਂ ਨੂੰ ਵੈੜ ਦੀ ਤਿਆਰੀ ਹੋ ਗਈ, ਬਹੁਤ ਕੁਰਬਾਨੀ ਆ ਵੈੜ ਤਾਂ।
ਦਸ ਦਿਨਾਂ ਦੀ ਕੱਚੀ ਆ। ਲਓ ਵੀ ਸੱਜਣੋ, ਦਸ ਦਿਨਾਂ ਦੀ ਕੱਚੀ ਆ। ਥਣਾਂ ਦਾ ਸਾਈਜ਼ ਗਿਆ ਵੇਖ ਸਕਦੇ ਆ ਦੋਸਤੋ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਦੋਸਤੋ, ਬਹੁਤ ਸੋਹਣਾ ਮਿਲਕ ਵੇਨ ਵੇਖ ਸਕਦੇ ਆ, ਚੰਗੀ ਮੋਟੀ ਮਿਲਕ ਵੇਨ ਆ ਦੋਸਤੋ। ਦੋਵੇਂ ਪਾਸਿਆਂ ਤੋਂ ਦੋਸਤੋ ਥਣਾਂ ਦਾ ਸਾਈਜ਼ ਵਿਖਾ ਦੇਣਾ। ਢਿੱਲ ਵੇਖ ਸਕਦੇ ਆ ਦੋਸਤੋ ਮਗਰਲੇ ਪਾਸਿਓਂ, ਦੂਜੀ ਸਾਈਡ ਤੋਂ ਵੀ ਦੋਸਤੋ ਥਣਾਂ ਦਾ ਸਾਈਜ਼ ਵੇਖ ਸਕਦੇ ਆ।
ਬਾਕੀ ਸੀਲ ਠੰਡੀ ਬਹੁਤ ਆ, ਵੇਖ ਨਾੜਾ ਨੂੜਾ ਵਧੀਆ ਬਹਾਨੇ ਤੇ ਪੂਰੀਆਂ ਗੁੰਦਮੀਆਂ ਬਹਾਨਾ, ਦੁੱਧ ਦਾ ਰਿਕਾਰਡ ਬਹੁਤ ਚੰਗਾ ਕੰਮ।
ਦੇਖ ਸਕਦੇ ਆ ਦੋਸਤੋ, ਦੋਵੇਂ ਪਾਸਿਓਂ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਵਿਖਾਤਾ ਤੇ ਦਸ ਦਿਨਾਂ ਦੀ ਕੱਚੀ ਹੈ ਦੋਸਤੋ।
ਬਾਕੀ ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬੈਠਾ ਰਹੇ, ਤੇ ਨਿਆਣਾ ਪਾਓ ਭਾਵੇਂ ਨਾ ਪਾਓ, ਆਈਂ ਬੈਠੇ ਰਹੋ।
ਲਓ ਵੀ ਸੱਜਣੋ, ਸੀਲ ਠੰਡੀ ਬਹੁਤ ਆ। ਪੰਜਾਬ ਵਾਲੀ ਜਰਸੀ ਹੈ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਫੇਸ ਬਿਊਟੀ ਤੁਹਾਨੂੰ ਵਿਖਾ ਦਿੰਨੇ ਆ। ਵੇਲ ਵੂਲ ਚੰਗੀ ਆ ਦੋਸਤੋ, ਬਿਲਕੁਲ ਨਿੱਕਾ ਕੰਨ ਆ ਤੇ ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ ਦੋਸਤੋ, ਬਹੁਤ ਚੰਗੀ। ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਬਈ ਰੀਝ ਨਾਲ ਹੁਣ ਦੂਜਾ ਸੂਆ ਸੂਣਾ ਜੀ, ਕਹਿਣ ਨੂੰ ਤੇ ਤੀਜਾ ਵੀ ਮੰਨ ਲਓ, ਚੌਥਾ ਮੰਨ ਲਓ, ਰੀਝ ਨਾਲ ਦੂਜਾ ਸੂਆ।
ਦੂਜਾ ਸੂਆ ਸੂੰਦੀ ਆ।
ਹਾਂਜੀ, ਪੂਰੇ ਵੱਡੇ ਕੱਦ ਵਜਨ ਵਾਲੀ ਆ, ਹੈ ਵੀ ਗਾਂ ਪੂਰੀ ਵੱਡੀ।
ਠੀਕ ਠੀਕ ਆ। ਲਓ ਬਈ ਸੱਜਣੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣੀ ਜਰਸੀ ਆ ਦੋਸਤੋ, ਬਹੁਤ ਵਿਰਲੀ ਨਿਕਲਦੀ ਆ, ਚੰਗੇ ਕੱਦ ਕਾਠ ਵਾਲੀ ਤੇ ਹਵਾਨੇ ਦੀ ਤਿਆਰੀ ਵੀ ਦੋਸਤੋ ਹੁਣ ਵੀ ਬਹੁਤ ਆ। ਤੇ ਬਾਕੀ ਦੋਸਤੋ ਬਾਈ ਦੱਸਦਾ ਦਸ ਦਿਨਾਂ ਦੀ ਕੱਚੀ ਆ, ਅਨੁਮਾਨ ਤੁਸੀਂ ਲਾ ਲੈਣਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ।
ਪਹਿਲੇ ਸੂਏ ਚੌਵੀ ਕਿਲੋ ਦੁੱਧ ਪਾਇਆ ਗਾਂ ਨੇ।
ਪਹਿਲੇ ਸੂਏ ਲਓ ਬਈ ਸੱਜਣੋ, ਬਾਈਆਂ ਦਾ ਚੌਵੀ ਲੀਟਰ ਦੁੱਧ ਪਾਇਆ ਤੇ ਐਤਕੀ ਅਨੁਮਾਨ ਤੁਸੀਂ ਲਾ ਲੈਣਾ ਵੀ ਕਿੰਨਾ ਕੁ ਪਾ ਦੂਗੀ। ਦੇਖ ਸਕਦੇ ਆ ਹਵਾਨੇ ਦੀ ਤਿਆਰੀ ਹੁਣ ਵੀ ਦੋਸਤੋ ਬਹੁਤ ਆ।
ਲੈ ਵੀ ਮੋੜ ਲਾ। ਸੋਹਣੇ ਕੱਦ ਕਾਠ ਵਾਲੀ ਆ, ਹਵਾਨੇ ਦੀ ਤਿਆਰੀ ਦੋਸਤੋ ਹੁਣ ਵੀ ਸੋਹਣੀ ਆ ਤੇ ਬਾਕੀ ਦਸ ਦਿਨ ਲੈਂਦੀ ਆ ਤਾਂ ਦੋਸਤੋ ਹੋਰ ਵੀ ਸੋਹਣਾ ਹਵਾਨਾ ਇਹਨੇ ਤਿਆਰ ਕਰ ਜਾਣਾ। ਤੇ ਮੁੱਲ ਆ ਜਿਹੜਾ ਦੋਸਤੋ ਬਾਈ ਤੋਂ ਆਪਾਂ ਪੁੱਛ ਲੈਂਦੇ ਆ ਕੀ ਮੁੱਲ ਕਰਨਗੇ। ਹਾਂ ਬਾਈ, ਕੀ ਮੁੱਲ ਕਰਾਂਗੇ?
ਇਹ ਜਿੰਨੇ ਇਹਦਾ ਮੁੱਲ ਜੀ ਇੱਕ ਪੰਜ ਜੀ, ਮਾਨਤਾਨ ਹੋ ਜਾਊਗਾ ਜੀ।
ਇੱਕ ਪੰਜ, ਮਾਨਤਾਨ ਹੋ ਜੂ ਬਾਈ। ਲਓ ਬਈ ਸੱਜਣੋ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਦੋਸਤੋ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ। ਤਸੱਲੀ ਦੋਸਤੋ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।